ਉਹਨਾਂ ਨੇ ਕਿਹਾ ਵੀ ਜੋ ਵੀ ਮੈਂ ਸੰਗਤ ਦੀ ਸੇਵਾ ਕਰਨ ਲਈ ਇੱਥੇ ਆਇਆ ਸਾਂ ਪੰਜਾਬ, ਤੇ ਸੰਗਤ ਜੇ ਚਾਹੁੰਦੀ ਆ ਵੀ ਮੈਂ ਇਹ ਰਾਜਨੀਤੀ 'ਚ ਆਵਾਂ, ਤੇ ਮੇਰਾ ਉਹਨਾਂ ਦਾ ਜਿਹੜਾ ਹੁਕਮ ਉਹ ਸਿਰ ਮੱਥੇ ਪ੍ਰਵਾਨ ਕਰਦਾ। ਇਹ ਆ ਕਿ ਧਰਮ ਪ੍ਰਚਾਰ ਦੇ ਨਾਲ ਨਾਲ ਸਿਆਸਤ 'ਚ ਵੀ ਆਉਣਾ ਜ਼ਰੂਰੀ ਸੀ, ਕਿਉਂਕਿ ਸਿਆਸਤ 'ਚ ਸਾਡੀ ਕਿਤੇ ਗੱਲ ਹੀ ਨਹੀਂ ਸੁਣੀ ਜਾਂਦੀ। ਇਸ ਕਰਕੇ ਭਾਈ ਸਾਹਿਬ ਨੇ ਇਹ ਸੋਚਿਆ ਵੀ ਮੈਂ ਬਾਹਰ ਆ ਕੇ ਜੋ ਸਿੱਖ ਨੌਜਵਾਨੀ ਨਸ਼ੇ ਦੇ ਦਲਦਲ 'ਚ ਫਸੀ ਆ, ਹੁਣ ਜਿੱਦਾਂ ਅਫਸਰਾਂ ਦੇ ਬੱਚੇ ਫਸੇ ਆ, ਹਰੇਕ ਧਰਮ ਦੇ, ਉਹਨੇ ਸੋਚ ਕੇ ਇਹ ਫੈਸਲਾ ਲਿਆ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜਨ ਜਾਂ ਨਾ ਲੜਨ ਸੰਬੰਧੀ ਪਿਛਲੇ 2 ਦਿਨਾਂ ਤੋਂ ਕਿਆਸਰਾਈਆਂ ਜਾਰੀ ਨੇ। ਲਗਾਤਾਰ ਇਸ ਗੱਲ ਤੇ ਸਸਪੈਂਸ ਬਰਕਰਾਰ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ ਜਾਂ ਨਹੀਂ। ਇਸ ਸੰਬੰਧ ਵਿੱਚ ਗੱਲਬਾਤ ਕਰਨੀ ਸਾਡੇ ਨਾਲ ਮੌਜੂਦ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਬਲਵਿੰਦਰ ਕੌਰ। ਮਾਤਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਗਾਤਾਰ 2 ਦਿਨਾਂ ਤੋਂ ਚਰਚਾਵਾਂ ਦਾ ਦੌਰ ਜਾਰੀ ਹੈ, ਹੁਣ ਕੀ ਅਪਡੇਟ ਹੈ, ਕੀ ਫੈਸਲਾ ਕੀਤਾ ਗਿਆ ਭਾਈ ਸਾਹਿਬ ਵੱਲੋਂ, ਪਰਿਵਾਰ ਵੱਲੋਂ?
ਇਹ ਆ ਕਿ ਸੰਗਤਾਂ ਦਾ ਬਹੁਤ ਜ਼ਿਆਦਾ ਸਾਨੂੰ ਬੇਨਤੀਆਂ ਕਰ ਰਹੀਆਂ ਸੀ ਸੰਗਤਾਂ ਆਣ ਕੇ, ਤੇ ਭਾਈ ਸਾਹਿਬ ਤੇ ਪਹਿਲੋਂ ਮੰਨਦੇ ਨਹੀਂ। ਪਹਿਲੇ ਮੈਂ ਵੀ ਗਈ ਸੀ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ ਕਿ ਮੈਂ ਰਾਜਨੀਤੀ 'ਚ ਨਹੀਂ ਆਉਣਾ। ਤੇ ਹੁਣ ਉਹਨਾਂ ਦੇ ਡੈਡੀ ਤੇ ਚਾਚਾ ਜੀ ਗਏ ਸੀ ਤੇ ਸੰਗਤ ਦਾ ਹੀ ਸੁਨੇਹਾ ਲੈ ਕੇ ਗਏ ਕਿ ਸੰਗਤ ਬਹੁਤ ਮਤਲਬ ਬੇਨਤੀਆਂ ਕਰਦੀ ਸੀ ਆਣ ਕੇ। ਤੇ ਹੁਣ ਉਹਨਾਂ ਨੇ ਕਿਹਾ ਵੀ ਜੋ ਵੀ ਮੈਂ ਸੰਗਤ ਦੀ ਸੇਵਾ ਕਰਨ ਲਈ ਇੱਥੇ ਆਇਆ ਸਾਂ ਪੰਜਾਬ, ਤੇ ਸੰਗਤ ਜੇ ਚਾਹੁੰਦੀ ਆ ਵੀ ਮੈਂ ਇਹ ਰਾਜਨੀਤੀ 'ਚ ਆਵਾਂ, ਤੇ ਮੇਰਾ ਉਹਨਾਂ ਦਾ ਜਿਹੜਾ ਹੁਕਮ ਉਹ ਸਿਰ ਮੱਥੇ ਪ੍ਰਵਾਨ ਕਰਦਾ। ਇਸ ਕਰਕੇ ਉਹ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨਗੇ।
ਵਾਰਸ ਪੰਜਾਬ ਦੇ ਸੰਸਥਾ ਦੇ ਰਾਹੀਂ ਧਰਮ ਪ੍ਰਚਾਰ ਦੀ ਸੇਵਾ ਸ਼ੁਰੂ ਕੀਤੀ ਸੀ, ਹੁਣ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਦੇ ਨਾਲ ਨਾਲ ਸਿਆਸਤ ਚ ਆਉਣ ਦਾ ਫੈਸਲਾ ਲਿਆ ਗਿਆ।
ਇਹ ਆ ਕਿ ਧਰਮ ਪ੍ਰਚਾਰ ਦੇ ਨਾਲ ਨਾਲ ਸਿਆਸਤ 'ਚ ਵੀ ਆਉਣਾ ਜ਼ਰੂਰੀ ਸੀ, ਕਿਉਂਕਿ ਸਿਆਸਤ 'ਚ ਸਾਡੀ ਕਿਤੇ ਗੱਲ ਹੀ ਨਹੀਂ ਸੁਣੀ ਜਾਂਦੀ। ਇਸ ਕਰਕੇ ਭਾਈ ਸਾਹਿਬ ਨੇ ਇਹ ਸੋਚਿਆ ਵੀ ਮੈਂ ਬਾਹਰ ਆ ਕੇ ਜੋ ਸਿੱਖ ਨੌਜਵਾਨੀ ਨਸ਼ੇ ਦੇ ਦਲਦਲ 'ਚ ਫਸੀ ਆ, ਹੁਣ ਜਿੱਦਾਂ ਅਫਸਰਾਂ ਦੇ ਬੱਚੇ ਫਸੇ ਆ, ਹਰੇਕ ਧਰਮ ਦੇ, ਉਹਨੇ ਸੋਚ ਕੇ ਇਹ ਫੈਸਲਾ ਲਿਆ ਕਿ ਮੈਂ ਬਾਹਰ ਆ ਕੇ ਜਿਹੜੀ ਸਿੱਖ ਨੌਜਵਾਨੀ ਨਸ਼ਿਆਂ ਦੀ ਦਲਦਲ 'ਚੋਂ ਕੱਢਾਂ, ਅੰਮ੍ਰਿਤ ਛਕਾਵਾਂ ਤੇ ਦੇਸ਼ ਦੀ ਜਿਹੜੀ ਨੌਜਵਾਨੀ ਬਚਾਵਾਂ, ਪੰਜਾਬ ਨੂੰ ਇੱਕਦਮ ਵਧੀਆ।
ਤੁਹਾਨੂੰ ਲੱਗਦਾ ਕਿ ਮੌਜੂਦਾ ਹਾਲਾਤਾਂ ਦਾ ਸਾਹਮਣਾ ਕਰਨ ਦੇ ਲਈ ਰਾਜਸੀ ਤਾਕਤ ਜਿਹੜੀ ਜ਼ਰੂਰੀ ਹੈ?
ਹਾਂਜੀ, ਜ਼ਰੂਰੀ ਆ। ਬਾਕੀ ਜਿੱਦਾਂ ਹੁਣ ਵੇਖੋ ਸਾਡੇ ਬੱਚੇ ਵੀ ਪਲੱਸ 2 ਕਰ ਕਰਕੇ ਬਾਹਰ ਜਾ ਰਹੇ ਜੀ, ਉਹਨਾਂ ਦੀ ਇਹ ਸੋਚ ਸੀ ਕਿ ਬੱਚੇ ਵੀ ਪੜ੍ਹ ਲਿਖ ਕੇ ਇੱਥੇ ਇਹਨਾਂ ਨੂੰ ਨੌਕਰੀਆਂ ਮਿਲਣ, ਇਹ ਜਾਂ ਆਪਣਾ ਦੇਸ਼ ਛੱਡ ਕੇ ਨਾ ਜਾਣ। ਉਹ ਬੱਚੇ ਵੀ ਹੁਣ ਮਜਬੂਰੀ ਬਸ ਉਸ ਕਿਤੇ ਆਈਲੈਟਸ ਕਰਕੇ ਸਭ ਪੰਜਾਬ ਦੇ ਬੱਚੇ ਬਾਹਰ ਜਾ ਰਹੇ ਆ। ਉਹਨਾਂ ਦੀ ਇਹ ਸੋਚ ਸੀ ਕਿ ਸਾਰੇ ਬੱਚੇ ਮਤਲਬ ਇੱਥੇ ਰਹਿਣ ਪੰਜਾਬ 'ਚ, ਪੜ੍ਹ ਲਿਖ ਕੇ ਇਹਨਾਂ ਨੂੰ ਨੌਕਰੀਆਂ ਮਿਲਣ, ਤੇ ਕਿਉਂ ਬੱਚੇ ਬਾਹਰ ਜਾਣ।
ਤੇ ਹੁਣ ਪ੍ਰਚਾਰ ਚੋਣ ਲੜਨਾ ਤਾਂ ਬਿਨਾਂ ਗੱਲ ਪ੍ਰਚਾਰ ਤੋਂ ਮੁਮਕਿਨ ਨਹੀਂ। ਹੁਣ ਅੱਗੇ ਹੁਣ ਚੋਣ ਪ੍ਰਚਾਰ ਦੀ ਜਿਹੜੀ ਸੇਵਾ ਹੈ, ਜ਼ਿੰਮੇਵਾਰੀ, ਉਹ ਕੌਣ ਸਾਂਭ ਰਿਹਾ?
ਮੈਂ ਹੁਣ ਸੰਗਤ ਨੂੰ, ਸਾਰੀ ਸੰਗਤ ਨੂੰ, ਪੰਥ ਨੂੰ ਅਪੀਲ ਕਰਦੀ ਹਾਂ ਵੀ ਸੰਗਤ ਦਾ ਇਹ ਫੈਸਲਾ ਸੀ, ਸੰਗਤ ਦਾ ਫੈਸਲਾ ਉਹਨਾਂ ਨੇ ਮੰਨਿਆ ਤੇ ਸੰਗਤ ਦੀ ਇਹ ਚੋਣ ਹੈ, ਸੰਗਤ ਹੀ ਲੜੇ, ਸੰਗਤ ਹੀ ਪ੍ਰਚਾਰ ਕਰੇ, ਸਾਰਾ ਸੰਗਤ ਦਾ ਹੀ ਆ। ਬੇਨਤੀ ਕਰਦੀ ਵੀ ਵੱਧ ਚੜ੍ਹ ਕੇ ਘਰਾਂ ਤੋਂ ਨਿਕਲ ਕੇ ਭੈਣਾਂ, ਜਿੰਨੇ ਵੀ ਭਰਾ, ਬੱਚੇ ਸਾਰੇ ਘਰਾਂ ਤੋਂ ਨਿਕਲ ਕੇ ਪ੍ਰਚਾਰ ਕਰਨ।
ਬਿਲਕੁਲ, ਇਹ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਬਲਵਿੰਦਰ ਕੌਰ, ਜਿਨ੍ਹਾਂ ਨੇ ਇਹ ਤਸਵੀਰ, ਇਹ ਗੱਲ ਸਾਫ਼ ਕੀਤੀ ਹੈ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਉਤਰਨਗੇ, ਚੋਣ ਲੜਨਗੇ ਔਰ ਉਹਨਾਂ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ, ਕਿਉਂਕਿ ਸੰਗਤ ਦੇ ਅਪੀਲ, ਸੰਗਤ ਦੇ ਦਬਾਅ ਦੇ ਚਲਦਿਆਂ ਇਹ ਫੈਸਲਾ ਲਿਆ ਗਿਆ ਹੈ, ਤਾਂ ਉਹਨਾਂ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਜਿਹੜੀ ਹੈ, ਚੋਣ ਪ੍ਰਚਾਰ ਦੀ ਸੇਵਾ ਵੀ ਸੰਗਤ ਹੀ ਸੰਭਾਲੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.